Maghi ਦੇ ਮੇਲੇ ਤੇ ਸਾਰੀਆਂ ਸਿਆਸੀ ਪਾਰਟੀਆਂ ਦੀਆਂ ਕਾਨਫਰੰਸਾਂ ਵਿੱਚ ਚੰਗਾ ਇਕੱਠ ਵੇਖਣ ਨੂੰ ਮਿਲਿਆ। ਇਸ ਮੌਕੇ ਤੇ ਅਕਾਲੀ ਦਲ ਤੋਂ ਇਲਾਵਾ ਕਾਂਗਰਸ, ਆਮ ਆਦਮੀ ਪਾਰਟੀ ਅਤੇ ਐਸ.ਏ.ਡੀ. ਅੰਮ੍ਰਿਤਸਰ ਨੇ ਸਮਾਗਮ ਕੀਤੇ... ਪਰ ਜਿਸ ਤਰੀਕੇ ਦਾ ਹੁੰਗਾਰਾ ਆਮ ਆਦਮੀ ਪਾਰਟੀ ਨੂੰ ਮਿਲਿਆ, ਉਹ ਅਕਾਲੀ ਦਲ ਅਤੇ ਕਾਂਗਰਸ ਵਾਸਤੇ ਚਿੰਤਾ ਦਾ ਵਿਸ਼ਾ ਹੈ। ਇਸ ਮੌਕੇ ਉੱਤੇ ਅਕਾਲੀ ਦਲ ਅਤੇ ਕਾਂਗਰਸ ਵਰਗੀਆਂ ਪੁਰਾਣੀਆਂ ਰਵਾਇਤੀ ਪਾਰਟੀਆਂ ਦਾ ਤਾਂ ਸਟੇਜਾਂ ਲਾਉਂਦੀਆਂ ਹੀ ਨੇ, ਕਿਉਂਕਿ ਅਕਾਲੀ ਦਲ ਆਪਣੇ ਆਪ ਨੂੰ ਪੰਥਕ ਪਾਰਟੀ ਦੱਸਦਾ ਹੈ, ਉਹਨਾਂ ਦੀ ਕਾਨਫਰੰਸ ਵਿੱਚ ਇਸ ਧਾਰਮਿਕ ਸਥਾਨ ਤੇ ਲੋਕੀ ਹਮੇਸ਼ਾ ਹੁੰਮ-ਹੁਮਾ ਕੇ ਪਹੁੰਚਦੇ ਨੇ... ਪਰ ਆਮ ਆਦਮੀ ਪਾਰਟੀ ਵੱਲੋਂ, ਜੋ ਆਪਣੇ ਆਪ ਨੂੰ ਧਰਮ ਨਿਰਪੱਖ ਦੱਸਦੀ ਏ, ਉਸ ਵੱਲੋਂ ਇਸ ਮੌਕੇ ਇਹੋ ਜਿਹਾ ਵਿਸ਼ਾਲ ਇਕੱਠ ਕਰਨਾ ਉਸ ਦੀ ਵੱਧ ਰਹੀ ਲੋਕਪ੍ਰਿਯਤਾ ਦਾ ਸਾਫ਼ ਪ੍ਰਤੀਕ ਹੈ। ਆਪ ਪੰਜਾਬ 'ਚ ਸਿਰਫ 2 ਸਾਲ ਪੁਰਾਣੀ ਹੈ ਅਤੇ ਦਿਨੋਂ ਦਿਨ ਤਾਕਤ ਫੜਦੀ ਦਿਸਦੀ ਹੈ। ਇਸ ਤੋਂ ਸਾਫ਼ ਇਸ਼ਾਰਾ ਹੈ ਕਿ ਪੰਜਾਬ ਦੇ ਬਹੁਤ ਸਾਰੇ ਲੋਕੀ ਰਾਜ ਵਿੱਚ ਸਿਆਸੀ, ਆਰਥਿਕ ਅਤੇ ਸਮਾਜਿਕ ਢਾਂਚੇ 'ਚ ਇੱਕ ਵੱਡੇ ਪੱਧਰ ਤੇ ਬਦਲਾਅ ਚਾਹੁੰਦੇ ਨੇ। ਅਗਲੇ ਕੁਝ ਮਹੀਨੇ ਬਹੁਤ ਦਿਲਚਸਪ ਹੋਣਗੇ। ਇੱਕ ਪਾਸੇ ਅਕਾਲੀ ਦਲ ਅਤੇ ਕਾਂਗਰਸ ਦੀ ਕੋਸ਼ਿਸ਼ ਹੋਵੇਗੀ ਕਿ ਉਹ ਕਿਵੇਂ ਸਿਰਫ ਇੱਕ ਦੂਸਰੇ ਨੂੰ ਨਹੀਂ, ਆਪ ਨੂੰ ਕਿਵੇਂ ਨਕਾਰਦੇ ਨੇ। ਉਧਰ ਆਪ ਅੱਗੇ ਵੱਡੀ ਚੁਣੌਤੀ ਇਹ ਹੈ ਕਿ ਉਹ ਹੁਣ ਵਾਲੀ ਸਥਿਤੀ ਨੂੰ ਅਗਲੇ ਦਿਨਾਂ 'ਚ ਕਿਵੇਂ ਹੋਰ ਮਜ਼ਬੂਤ ਕਰੇ। ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਨੂੰ ਤਾਂ ਹਾਲੇ 1 ਸਾਲ ਹੈ, ਪਰ ਲੋਕਾਂ ਦੇ ਰੁਝਾਨ ਦਾ ਅਗਲਾ ਇਮਤਿਹਾਨ, ਅਗਲਾ ਟੈਸਟ ਹੋਲਾ ਮਹੱਲਾ ਦੀਆਂ ਸਿਆਸੀ ਕਾਨਫਰੰਸਾਂ ਵੇਲੇ ਦੇਖਣ ਨੂੰ ਮਿਲੇਗਾ। ਪਰ ਜਿਹੜੀਆਂ ਚੀਜ਼ਾਂ ਚੋਣਾਂ ਵੇਲੇ ਵੋਟਰ ਦੇ ਰੁਝਾਨ ਉੱਤੇ ਸਭ ਤੋਂ ਵੱਡਾ ਅਸਰ ਪਾਉਣਗੀਆਂ, ਉਹ ਹੋਣਗੀਆਂ ਮੁੱਖ ਮੰਤਰੀ ਦਾਅਵੇਦਾਰਾਂ ਤੋਂ ਇਲਾਵਾ ਸਿਆਸੀ ਪਾਰਟੀਆਂ ਦੀਆਂ ਲੋਕਾਂ ਪ੍ਰਤੀ ਨੀਤੀਆਂ ਅਤੇ ਉਹਨਾਂ ਦੇ ਚੋਣ ਮਨੋਰਥ ਪੱਤਰ, ਯਾਨੀ ਇਲੈਕਸ਼ਨ ਮੈਨੀਫੈਸਟੋ। ਪਰ ਅੱਜ ਦੇ ਦਿਨ ਐਡਵਾਂਟੇਜ ਹੈ ਆਮ ਆਦਮੀ ਪਾਰਟੀ ਨੂੰ। It is advantage Aam Aadmi Party.